ਜੇਕਰ ਤੁਸੀਂ ਵਾਹਨ ਲੈ ਕੇ ਫਤੇਗੜ ਸਾਈ ਵਿੱਚ ਆ ਰਹੇ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ ਜੇਕਰ ਹੁਣ ਤੁਸੀਂ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰੋਗੇ ਤਾਂ ਆਨਲਾਈਨ ਤੁਹਾਡੇ ਚਲਾਨ ਮੋਬਾਈਲ ਤੇ ਆ ਜਾਵੇਗਾ ਇਸ ਸੰਬੰਧੀ ਹੋਰ ਜਾਣਕਾਰੀ ਦਿੰਦੇ ਹੋਏ ਟ੍ਰੈਫਿਕ ਪੁਲਿਸ ਦੇ ਸਿਹਾਇ ਖਾਨੇਦਾਰ ਰਾਜਵਿੰਦਰ ਸਿੰਘ ਛੀਮਾ ਨੇ ਦੱਸਿਆ ਕਿ ਟ੍ਰੈਫਿਕ ਪੁਲਿਸ ਵੱਲੋਂ ਹੁਣ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਵਾਹਨ ਚਾਲਕਾਂ ਤੇ ਚਲਾਨ ਕਰਕੇ ਆਨਲਾਈਨ ਉਹਨਾਂ ਦੇ ਮੋਬਾਈਲ ਤੇ ਭੇਜੇ ਜਾਣਗੇ ਜਿਸ ਦੀ ਸ਼ੁਰੂਆਤ ਹੋ ਗਈ ਹੈ ਅਸੀਂ ਇਹ ਵੀ ਕਹਿਣਾ ਚਾਹੁੰਦੇ ਆਂ ਕਿ ਮਾਨਜੋਗ ਅਕਸਰ ਨੇ ਅਕਸਰ ਆ ਜਾਂਦਾਂ ਸਾਡੇ ਅਸੀਂ ਨਾ ਕਿ ਲਾਂਦੇ ਆਂ ਜੀ ਲਾ ਕੇ ਜੋ ਵੀ ਜਿਹੜੀਆਂ ਆਪਣਾ ਮੋਡੀਫਾਈ ਹੋਈਆਂ ਹੋਈਆਂ ਜੀ ਬਲੈਕ ਫਿਲਮ ਲੱਗੀ ਹੋਈ ਹੈ ਉਹਨਾਂ ਦੇ ਰਿਗਾਰਡਿੰਗ ਜਿਹੜੀ ਵੀ ਗੱਡੀ ਸਾਡੇ ਕੋਲ ਮੋਡੀਫਾਈ ਸਾਨੂੰ ਲੱਗਦੀ ਆ ਉਹਨਾਂ ਦੇ ਅਸੀਂ ਚਲਾਨ ਕਰਦੇ ਆਂ ਕਿਸ ਤਰ੍ਹਾਂ ਹੁੰਨੇ ਆ ਆਨਲਾਈਨ ਚਲਾਨ ਆਨਲਾਈਨ ਰੋਕ ਕੇ ਜੀ ਆ ਸਾਡੇ ਕੋਲ ਆ ਮਸ਼ੀਨਾਂ ਹੈਗੀਆਂ ਜੀ ਚਲਾਨ ਦੀ ਮਸ਼ੀਨ ਨੂੰ ਆਪਾਂ ਕਹਿੰਦੇ ਆਂ ਇਹਨਾਂ ਦੇ ਵਿੱਚ ਰੋਕ ਕੇ ਇੱਥੇ ਫੋਟੋ ਲੈ ਕੇ ਤੇ ਚਲਾਨ ਕਰਦੇ ਆਂ ਤੇ ਚਲਾਨ ਜਿਹੜੇ ਹੋ ਜਾਂਦਾ ਤੇ ਬੰਦੇ ਨੂੰ ਕੀ ਪਤਾ ਲੱਗਦਾ ਬੰਦਿਆਂ ਨੂੰ ਐਦਾਂ ਪਤਾ ਲੱਗਦਾ ਉਹਨਾਂ ਦੇ ਕੰਟੈਕਟ ਨੰਬਰ ਨਾਲ ਅਟੈਚ ਹੁੰਦੇ ਨਹੀਂ ਅੱਜ ਕੱਲ੍ਹ ਹਰ ਇੱਕ ਦੇ ਉਹਦੇ ਰਿਗਾਰਡਿੰਗ ਫਿਰ ਉਹਨਾਂ ਨੂੰ ਮੈਸੇਜ ਚਲੇ ਜਾਂਦਾ ਜਦੋਂ ਚਲਾਨ ਹੁੰਦਾ ਨਾਲ ਦੀ ਨਾਲ ਮੈਸੇਜ ਕਿੰਨੇ ਕ ਚਲਾਨ ਕਰਦੇ ਸਰੂਪ ਦਾ ਹੁਣ ਤਾਂ ਕਾਫੀ ਚਲਾਨ ਕਰਤੇ ਆ ਜੀ ਇਹ ਕਿਵੇਂ ਪਹੁੰਚਿਆ ਜਾਂਦਾ ਜੇਕਰ ਚਲਾਨ ਇਹ ਆਰਟੀਓਫਿਸ ਜੀ ਜਾਂ ਆਨਲਾਈਨ ਆਰਟੀਓਫਿਸ ਫਟਵਰ ਸਾਹਿਬ ਜਾਂ ਆਪਣਾ ਆਨਲਾਈਨ ਜੀ ਉਹਨਾਂ ਤੇ ਹਰ ਚਲਾਨ ਕੀ ਅਪੀਲ ਕਰਨਾ ਅਸੀਂ ਇਹ ਸਟੂਡੈਂਟਾਂ ਦੇ ਪੇਰੈਂਟਸ ਨੂੰ ਵੀ ਫੀਲ ਕਰਦੇ ਆ ਕਿ ਤੁਸੀਂ ਆਪਣੇ ਬੱਚਿਆਂ ਨੂੰ ਮੀਤਲ ਨਾ ਦੇਓ ਜੇ ਕੋਈ 12 ਸਾਲ ਤੋਂ ਘੱਟ ਕੋਈ ਵੀਕਰ ਨਾਮ ਲੈ ਕੇ ਜਾਵੇ ਉਹ ਸਕੂਲਾਂ ਵਿੱਚ ਐਪ ਨਹੀਂ ਕਰਦੇ